ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾ ਰਹੀ ਹਾਂ ਆਂਵਲੇ ਦਾ ਆਚਾਰ। ਆਂਵਲਾ ਜਿਹੜਾ ਹੈਗਾ ਆਪਣੇ ਵਾਲਾਂ ਦੇ ਝੜਨ ਦੀ ਸਮੱਸਿਆ ਨੂੰ ਦੂਰ ਕਰਦਾ ਹੈ, ਨਾਲ ਹੀ ਸਕਿਨ ਦੀ ਪ੍ਰੋਬਲਮ ਜਿਵੇਂ ਕਿ ਇਸ ਦੇ ਨਾਲ ਪਿੰਪਲਸ ਵੀ ਨਹੀਂ ਹੁੰਦੇ ਤੇ ਪੇਟ ਦੀ ਪਾਚਨ ਕਿਰਿਆ ਦੇ ਲਈ ਵੀ ਇਹ ਬਹੁਤ ਜ਼ਿਆਦਾ ਵਧੀਆ ਨੇ। ਤੇ ਮੈਂ ਥੋੜ੍ਹੇ ਜਿਹੇ ਆਂਵਲਿਆਂ ਦਾ ਆਚਾਰ ਬਣਾ ਰਹੀ ਹਾਂ ਕਿਉਂਕਿ ਮੈਂ ਇੰਸਟੈਂਟ ਆਚਾਰ ਬਣਾ ਰਹੀ ਹਾਂ। ਇੱਥੇ ਮੈਂ ਢਾਈ ਸੌ ਗ੍ਰਾਮ ਆਂਵਲੇ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਤੇ ਇਹਨਾਂ ਨੂੰ ਲੰਬੇ ਸਮੇਂ ਤੱਕ ਕਿਵੇਂ ਸਟੋਰ ਕਰਨਾ ਉਹ ਵੀ ਮੈਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੀ। ਇਸ ਦੇ ਲਈ ਮੈਂ ਇੱਕ ਪਤੀਲੇ ਦੇ ਵਿੱਚ ਪਾਣੀ ਰੱਖਿਆ ਹੋਇਆ ਤੇ ਇਸ ਪਾਣੀ ਦੇ ਵਿੱਚ ਸਾਰੇ ਹੀ ਆਂਵਲੇ ਪਾ ਲਵਾਂਗੇ। ਤੇ ਤੁਸੀਂ ਦੇਖੋ ਸਾਰੇ ਹੀ ਆਂਵਲੇ ਜਿਹੜੇ ਹੈਗੇ ਨੇ ਮੈਂ ਪਾਣੀ ਦੇ ਵਿੱਚ ਪਾ ਦਿੱਤੇ ਹੋਏ ਨੇ ਤੇ ਮੀਡੀਅਮ ਫਲੇਮ ਤੇ ਇਹਨਾਂ ਨੂੰ ਬਾਰਾਂ ਤੋਂ ਪੰਦਰਾਂ ਮਿੰਟ ਵਾਸਤੇ ਬੋਇਲ ਕਰਾਂਗੇ। ਤੇ ਇਸ ਤਰ੍ਹਾਂ ਮੈਂ ਇਸ ਨੂੰ ਢੱਕ ਦਿੱਤਾ, ਥੋੜ੍ਹਾ ਜਿਹਾ ਇਸ ਨੂੰ ਖੁੱਲ੍ਹਾ ਹੀ ਰਹਿਣ ਦੇਣਾ। ਬਾਰਾਂ ਤੋਂ ਪੰਦਰਾਂ ਮਿੰਟ ਦੇ ਬਾਅਦ ਵਿੱਚ ਇਸ ਨੂੰ ਚੈੱਕ ਕਰਾਂਗੇ। ਤੇ ਤਕਰੀਬਨ ਮੈਨੂੰ ਇੱਥੇ ਬਾਰਾਂ ਤੇਰਾਂ ਮਿੰਟ ਹੋ ਗਏ ਹੋਏ ਨੇ ਤੇ ਗੈਸ ਦੀ ਫਲੇਮ ਨੂੰ ਹੁਣ ਮੈਂ ਬੰਦ ਕਰ ਦਿੱਤਾ। ਤੇ ਤੁਹਾਨੂੰ ਮੈਂ ਦਿਖਾਨੀ ਹਾਂ ਜਿਹੜੇ ਆਂਵਲੇ ਹੈਗੇ ਨੇ ਇਹਨਾਂ ਦਾ ਕਲਰ ਜਿਹੜਾ ਹੈਗਾ ਅੱਗੇ ਨਾਲੋਂ ਚੇਂਜ ਵੀ ਹੋ ਚੁੱਕਾ ਹੈ ਤੇ ਇਹ ਜਿਹੜੇ ਆਂਵਲੇ ਹੈਗੇ ਨੇ ਇਹ ਸੌਫਟ ਵੀ ਹੋ ਚੁੱਕੇ ਹੋਏ ਨੇ। ਤੇ ਹੁਣ ਇਹਨਾਂ ਆਂਵਲਿਆਂ ਨੂੰ ਇੱਕ ਪਲੇਟ ਦੇ ਵਿੱਚ ਅਲੱਗ ਤੋਂ ਮੈਂ ਨਿਕਾਲ ਲਵਾਂਗੀ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਪਹਿਲਾਂ ਠੰਡਾ ਹੋਣ ਦਵਾਂਗੇ। ਤੁਸੀਂ ਦੇਖੋ ਕਿ ਆਂਵਲੇ ਜਿਹੜੇ ਹੈਗੇ ਨੇ ਉਹ ਗਲ ਚੁੱਕੇ ਹੋਏ ਨੇ ਤੇ ਇਹਨਾਂ ਦੇ ਉੱਪਰ ਦੇਖੋ ਥੋੜ੍ਹੇ ਥੋੜ੍ਹੇ ਇਸ ਤਰ੍ਹਾਂ ਕਰੈਕਸ ਵੀ ਆ ਚੁੱਕੇ ਹੋਏ ਨੇ, ਜਿਹਦੇ ਨਾਲ ਕਿ ਆਂਵਲਾ ਹੈਗਾ ਚੰਗੀ ਤਰ੍ਹਾਂ ਟੁੱਟ ਰਿਹਾ। ਬਸ ਇਸ ਨੂੰ ਇਸ ਤੋਂ ਜ਼ਿਆਦਾ ਨਹੀਂ ਪਕਾਉਣਾ ਸੀ ਤੇ ਇਸ ਦੇ ਜਿਹੜੇ ਬੀਜ ਹੈਗੇ ਨੇ ਉਹ ਅਲੱਗ ਕਰ ਲਵਾਂਗੇ। ਤੇ ਤੁਸੀਂ ਦੇਖੋ ਸਾਰੇ ਹੀ ਜਿਹੜੇ ਆਂਵਲੇ ਹੈਗੇ ਨੇ ਇਸ ਤਰੀਕੇ ਦੇ ਨਾਲ ਮੈਂ ਇਹਨਾਂ ਦੇ ਪੀਸ ਕਰਕੇ ਰੱਖ ਲਿੱਤੇ ਨੇ। ਤੇ ਹੁਣ ਇਹਨਾਂ ਆਂਵਲਿਆਂ ਨੂੰ ਆਪਾਂ ਘੰਟੇ ਤੋਂ ਡੇਢ ਘੰਟੇ ਦੇ ਲਈ ਪੱਖੇ ਦੇ ਨੀਚੇ ਸੁਕਾ ਕੇ ਰੱਖਾਂਗੇ। ਮਤਲਬ ਕਿ ਜਦੋਂ ਤੱਕ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਏਗਾ ਉਦੋਂ ਤੱਕ ਆਪਾਂ ਇਹਨਾਂ ਨੂੰ ਪੱਖੇ ਦੀ ਹਵਾ ਦੇ ਨੀਚੇ ਰੱਖਣਾ। ਤੇ ਮੈਨੂੰ ਤਕਰੀਬਨ ਸਵਾ ਕੁ ਘੰਟਾ ਹੋਇਆ ਸੀ। ਦੇਖੋ ਜਿਹੜੇ ਆਂਵਲੇ ਹੈਗੇ ਨੇ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਚੁੱਕਾ ਹੋਇਆ। ਤੇ ਹੁਣ ਇੱਧਰ ਆਚਾਰ ਦੀ ਆਪਾਂ ਤਿਆਰੀ ਸ਼ੁਰੂ ਕਰਦੇ ਹਾਂ, ਮਸਾਲਿਆਂ ਦੀ ਤਿਆਰੀ ਸ਼ੁਰੂ ਕਰ ਰਹੀ ਹਾਂ ਮੈਂ। ਤੇ ਸਭ ਤੋਂ ਪਹਿਲਾਂ ਪੈਨ ਦੇ ਵਿੱਚ ਇੱਥੇ ਮੈਂ ਦੋ ਚਮਚ ਹਰੇ ਸੌਂਫ ਲਏ ਨੇ ਤੇ ਨਾਲ ਹੀ ਇੱਕ ਚਮਚ ਮੈਂ ਇੱਥੇ ਜੀਰਾ ਵੀ ਪਾਇਆ, ਅੱਧਾ ਚਮਚ ਅਜਵਾਇਣ ਦਾ ਪਾਇਆ ਤੇ ਨਾਲ ਹੀ ਇੱਥੇ ਅੱਧਾ ਚਮਚ ਮੈਂ ਮੇਥੀ ਦਾਣਾ ਪਾਇਆ ਤੇ ਇੱਕ ਚਮਚ ਸਾਬਤ ਸੁੱਕਾ ਧਨੀਆ ਵੀ ਪਾ ਲਿੱਤਾ ਤੇ ਅੱਧਾ ਚਮਚ ਮੈਂ ਰਾਈ ਪਾਈ ਹੈ। ਤੇ ਲੋ ਮੀਡੀਅਮ ਫਲੇਮ ਦੇ ਉੱਪਰ ਆਪਾਂ ਇੱਕ ਮਿੰਟ ਤੱਕ ਇਹਨਾਂ ਨੂੰ ਰੋਸਟ ਕਰਾਂਗੇ ਤਾਂ ਜੋ ਜੇ ਇਹਨਾਂ ਦੇ ਵਿੱਚ ਕੋਈ ਮੋਇਸਚਰ ਹੈਗਾ ਤਾਂ ਉਹ ਨਿਕਲ ਜਾਏ। ਤੇ ਹੁਣ ਤਕਰੀਬਨ ਇੱਥੇ ਮੈਨੂੰ ਅੱਧਾ ਮਿੰਟ ਹੋਇਆ ਤੇ ਹੁਣ ਇਸ ਦੇ ਵਿੱਚ ਦੋ ਸਾਬਤ ਲਾਲ ਮਿਰਚਾਂ ਵੀ ਪਾ ਦੇਵਾਂਗੇ ਤੇ ਅੱਧਾ ਮਿੰਟ ਹੋਰ ਇਹਨਾਂ ਨੂੰ ਭੁੰਨ ਲੈਣਾ ਹੈ।
ਤੇ ਮਸਾਲੇ ਜਿਹੜੇ ਹੈਗੇ ਨੇ ਇੱਥੇ ਭੁੰਨੇ ਜਾ ਚੁੱਕੇ ਨੇ ਤੇ ਗੈਸ ਦੀ ਫਲੇਮ ਹੁਣ ਮੈਂ ਇੱਥੇ ਬੰਦ ਕਰ ਦਿੱਤੀ ਏ। ਤੇ ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਜਦੋਂ ਇਹ ਠੰਡੇ ਹੋ ਜਾਣਗੇ ਉਦੋਂ ਫਿਰ ਪੀਸ ਲਵਾਂਗੇ, ਦਰਦਰਾ ਜਿਹਾ ਪੀਸਣਾ ਇਸ ਨੂੰ। ਤੇ ਹੁਣ ਕੜਾਈ ਦੇ ਵਿੱਚ ਮੈਂ ਅੱਧੀ ਕਟੋਰੀ ਸਰੋਂ ਦਾ ਤੇਲ ਲਿਆ, ਇਸ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਸ ਦੀ ਕੁੜੱਤਣ ਨਿਕਾਲ ਲਵਾਂਗੇ। ਜੇ ਤੁਸੀਂ ਘੱਟ ਤੇਲ ਪਸੰਦ ਕਰਦੇ ਹੋ ਤਾਂ ਇਹ ਅਚਾਰ ਜਿਹੜਾ ਹੈਗਾ ਘੱਟ ਤੇਲ ਦੇ ਵਿੱਚ ਵੀ ਬਣਾ ਸਕਦੇ ਹੋ। ਤੇਲ ਜਿਹੜਾ ਹੈਗਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ ਤੇ ਹੁਣ ਕੜਾਈ ਨੂੰ ਆਪਾਂ ਗੈਸ ਤੋਂ ਉਤਾਰ ਲਵਾਂਗੇ। ਤੇ ਹੁਣ ਇਸ ਦੇ ਵਿੱਚ ਥੋੜੀ ਜਿਹੀ ਹਲਦੀ ਪਾਵਾਂਗੇ, ਜਿਵੇਂ ਕਿ ਚਮਚ ਦਾ ਚੌਥਾ ਹਿੱਸਾ ਮੈਂ ਇੱਥੇ ਹਲਦੀ ਦਾ ਪਾ ਲਿੱਤਾ ਹੈ। ਤੇ ਤੁਸੀਂ ਦੇਖੋ ਤੇਲ ਕਿੰਨਾ ਜ਼ਿਆਦਾ ਹਜੇ ਗਰਮ ਹੈ। ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਆਪਾਂ ਆਂਵਲੇ ਜਿਹੜੇ ਕਿ ਸੁਕਾ ਕੇ ਰੱਖੇ ਹੋਏ ਨੇ। ਜੇ ਤੁਸੀਂ ਲੰਬੇ ਸਮੇਂ ਤੱਕ ਇਸ ਨੂੰ ਸਟੋਰ ਕਰਨਾ ਹੈ ਤਾਂ ਤੁਸੀਂ ਜਿਹੜੇ ਆਂਵਲੇ ਹੈਗੇ ਨੇ ਇਹਨਾਂ ਨੂੰ ਤਿੰਨ ਤੋਂ ਚਾਰ ਘੰਟੇ ਲਈ ਧੁੱਪ ਦੇ ਵਿੱਚ ਸੁਕਾ ਲੈਣਾ ਤੇ ਨਾਲ ਹੀ ਨਾਲ ਜਿਹੜੇ ਸਰ੍ਹੋਂ ਦੇ ਤੇਲ ਦੀ ਕੁਆਂਟਿਟੀ ਹੈਗੀ ਉਹ ਵੀ ਵਧਾ ਲੈਣੀ ਹੈ। ਤੇ ਹੁਣ ਦੇਖੋ ਮੈਂ ਹਲਦੀ ਵੀ ਪਾ ਦਿੱਤੀ, ਆਂਵਲੇ ਵੀ, ਪੌਣਾ ਚਮਚ ਨਮਕ ਦਾ, ਚੌਥਾ ਚਮਚ ਮੈਂ ਇੱਥੇ ਹੀਂਗ ਪਾਊਡਰ ਪਾਇਆ ਤੇ ਨਾਲ ਹੀ ਇਸ ਦੇ ਪਾ ਰਹੀ ਹਾਂ ਮੈਂ ਜਿਹੜੇ ਮਸਾਲੇ ਆਪਾਂ ਭੁੰਨ ਕੇ ਦਰਦਰੇ ਜਿਹੇ ਪੀਸੇ ਹੋਏ ਨੇ ਉਹ ਵੀ ਇਸੇ ਸਟੇਜ ਤੇ ਪਾ ਦੇਣੇ ਨੇ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਂਵਲੇ ਦਾ ਇੱਕ ਪੀਸ ਰੋਜ਼ ਖਾਣਾ ਚਾਹੀਦਾ, ਉਹਦੇ ਨਾਲ ਜਿਹੜੇ ਆਪਣੇ ਵਾਲਾਂ ਦੀ ਸਮੱਸਿਆ, ਸਕਿਨ ਦੀ ਸਮੱਸਿਆ ਉਹ ਦੂਰ ਹੋ ਜਾਂਦੀ ਹੈ। ਇੱਕ ਪੀਸ ਦਾ ਮਤਲਬ ਕਿ ਪੂਰਾ ਇੱਕ ਆਂਵਲਾ, ਮਤਲਬ ਕਿ ਇਸ ਆਂਵਲੇ ਦੇ ਜਿਹਦੇ ਆਪਾਂ ਪੀਸ ਕੀਤੇ ਨੇ ਆਪਾਂ ਨੂੰ ਚਾਰ ਪੀਸ ਡੇਲੀ ਦੇ ਖਾਣੇ ਚਾਹੀਦੇ ਨੇ। ਚਾਰ ਪੀਸ ਆਪਾਂ ਕੀਤੇ ਨੇ ਹਰ ਆਂਵਲੇ ਦੇ। ਜੇ ਸਾਬਤ ਲੈਣਾ ਹੈ ਤਾਂ ਇੱਕ ਪੀਸ, ਜੇ ਇਸ ਤਰ੍ਹਾਂ ਟੁੱਟੇ ਹੋਏ ਮਤਲਬ ਕਿ ਕੱਟੇ ਹੋਏ ਆਂਵਲੇ ਲੈਣੇ ਨੇ ਤਾਂ ਚਾਰ ਪੀਸ ਡੇਲੀ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨੇ ਨੇ। ਪੇਟ ਦੀ ਪਾਚਨ ਕਿਰਿਆ ਵਾਸਤੇ ਵੀ ਇਹ ਬਹੁਤ ਹੀ ਜ਼ਿਆਦਾ ਵਧੀਆ ਨੇ। ਤੇ ਅਚਾਰ ਦੇਖੋ ਬਹੁਤ ਹੀ ਵਧੀਆ ਬਣ ਚੁੱਕਾ ਹੋਇਆ। ਹੁਣ ਇਸ ਨੂੰ ਆਪਾਂ ਇੱਕ ਹਫ਼ਤੇ ਦੇ ਲਈ ਕੰਟੇਨਰ ਦੇ ਵਿੱਚ ਪਾ ਕੇ ਸਟੋਰ ਕਰ ਸਕਦੇ ਹਾਂ, ਕਿਉਂਕਿ ਇਹ ਇੰਸਟੈਂਟ ਅਚਾਰ ਹੈ। ਬਾਕੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜੇ ਲੰਬੇ ਸਮੇਂ ਲਈ ਸਟੋਰ ਕਰਨਾ ਹੈ ਤਾਂ ਤੇਲ ਦੀ ਮਾਤਰਾ ਵੀ ਵਧਾ ਲੈਣੀ ਹੈ ਤੇ ਨਾਲ ਹੀ ਇਸ ਨੂੰ ਧੁੱਪ ਲਗਾਣੀ ਹੈ। ਤੇ ਦੇਖੋ ਅਚਾਰ ਬਹੁਤ ਜ਼ਿਆਦਾ ਵਧੀਆ ਤਿਆਰ ਹੋ ਚੁੱਕਾ ਹੋਇਆ।
ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਫਿਰ ਤੋਂ ਮਿਲਾਂਗੇ। ਸਤਿ ਸ਼੍ਰੀ ਅਕਾਲ।